ਜਿਹੜੇ ਲੋਕ ਪੀਰਾਂ ਫਕੀਰਾਂ ਦੇ ਚਿਰਾਗ ਰੌਸ਼ਨ ਕਰਦੇ ਨੇ, ਜੇਕਰ ਉਹਨਾਂ ਨੂੰ ਇਹ ਤਿੰਨ ਸੰਕੇਤ ਮਿਲ ਰਹੇ ਨੇ ਤਾਂ ਸਮਝੋ ਪੀਰ ਫਕੀਰ ਉਹਨਾਂ ਦੇ ਘਰ ਆ ਚੁੱਕੇ ਨੇ। ਹੁਣ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਟੈਨਸ਼ਨ ਨਹੀਂ ਲੈਣੀ ਚਾਹੀਦੀ। ਉਹਨਾਂ ਦੇ ਚੰਗੇ ਦਿਨ ਆਉਣ ਵਾਲੇ ਨੇ। ਪੀਰ ਫਕੀਰ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡਣਗੇ, ਚਾਹੇ ਧਨ ਹੋਵੇ, ਚਾਹੇ ਘਰ ਦੇ ਵਿੱਚ ਖੁਸ਼ੀਆਂ, ਚਾਹੇ ਤਰੱਕੀ, ਉਹਨਾਂ ਨੂੰ ਸਭ ਕੁਝ ਮਿਲੇਗਾ। ਅੱਜ ਦੀ ਇਹ ਵੀਡੀਓ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਹਨਾਂ ਤਿੰਨ ਸੰਕੇਤਾਂ ਬਾਰੇ ਗੱਲ ਕਰਾਂਗੇ ਤੇ ਦੂਸਰੇ ਭਾਗ ਦੇ ਵਿੱਚ ਗੱਲ ਕਰਾਂਗੇ ਕਿ ਜੇਕਰ ਤੁਹਾਨੂੰ ਇਹ ਸੰਕੇਤ ਮਿਲ ਰਹੇ ਨੇ ਤਾਂ ਤੁਸੀਂ ਕਿਹੜੀ ਖਾਸ ਗਲਤੀ ਦਾ ਧਿਆਨ ਰੱਖਣਾ ਹੈ। ਤਾਂ ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਪੀਰਾਂ ਫਕੀਰਾਂ ਦੀ ਕਿਰਪਾ ਹੋਣੀ ਉਹਨਾਂ ਲਈ ਬਹੁਤ ਵੱਡੀ ਗੱਲ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਮੈਂ ਤਿੰਨੋਂ ਸੰਕੇਤ ਬਹੁਤ ਹੀ ਜ਼ਿਆਦਾ ਗੂੜ੍ਹੇ ਲੱਭੇ ਨੇ, ਕਿਉਂਕਿ ਇੱਥੋਂ ਤੁਹਾਨੂੰ ਪਤਾ ਆਪਣੇ ਆਪ ਹੀ ਚੱਲ ਜੇਗਾ ਕਿ ਰਹਿਮਤ ਐਸੀ ਹੋਣ ਵਾਲੀ ਹੈ ਕਿ ਦੁਨੀਆ ਵੇਖੇਗੀ। ਪਰ ਜੋ ਪਹਿਲਾ ਤੇ ਤੀਸਰਾ ਸੰਕੇਤ ਹੈ, ਉਹ ਬਹੁਤ ਹੀ ਜ਼ਿਆਦਾ ਖਾਸ ਹੈ। ਇਸ ਕਰਕੇ ਇਹਨਾਂ ਦੋ ਖਾਸ ਸੰਕੇਤਾਂ ਨੂੰ ਧਿਆਨ ਦੇ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਸੰਕੇਤ ਦੀ। ਬਹੁਤ ਸਾਰੇ ਲੋਕ ਜੋ ਪੀਰਾਂ ਫਕੀਰਾਂ ਦੇ ਚਿਰਾਗ ਰੌਸ਼ਨ ਕਰਦੇ ਨੇ, ਜਦੋਂ ਦੇ ਉਹ ਸਵੇਰ ਉੱਠਣਾ ਉਹਨਾਂ ਨੇ ਸ਼ੁਰੂ ਕੀਤਾ ਤੇ ਉੱਠ ਕੇ ਨਹਾ ਕੇ ਚਿਰਾਗ ਰੌਸ਼ਨ ਕਰਨੇ ਸ਼ੁਰੂ ਕੀਤੇ ਨੇ, ਉਹਨਾਂ ਨੇ ਇਹ ਕੰਮ 10 ਤੋਂ 15 ਦਿਨ ਕੀਤਾ, ਪਰ ਬਾਅਦ ਦੇ ਵਿੱਚ ਉਹਨਾਂ ਦੀ ਹੁਣ ਅੱਖ ਸਵੇਰ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ। ਪਹਿਲਾਂ ਉਹਨਾਂ ਨੂੰ ਉੱਠਣਾ ਔਖਾ ਲੱਗਦਾ ਸੀ, ਉਹਨਾਂ ਨੂੰ ਐਵੇਂ ਲੱਗਦਾ ਸੀ ਕਿ ਸਵੇਰ ਉੱਠਣਾ ਬਹੁਤ ਹੀ ਜ਼ਿਆਦਾ ਔਖਾ ਹੈ, ਇਹ ਕੰਮ ਮੈਂ ਨਹੀਂ ਕਰ ਸਕਦਾ, ਪਰ ਮੇਰੀ ਹੁਣ ਅੱਖ ਆਪਣੇ ਆਪ ਹੀ ਖੁੱਲ੍ਹ ਰਹੀ ਹੈ। ਯਾਨੀ ਉਹਨਾਂ ਸੰਕੇਤਾਂ ਦੇ ਵਿੱਚੋਂ ਇਹ ਸੰਕੇਤ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਪੀਰ ਫਕੀਰ ਆਪ ਬੁਲਾਉਂਦੇ ਨੇ ਆਪਣੀ ਸੇਵਾ ਲਈ। ਉਹ ਆਪਣੀ ਸੇਵਾ ਕਿਸੇ ਵਿਰਲੇ ਨੂੰ ਹੀ ਦਿੰਦੇ ਨੇ ਤੇ ਉਸ ਵਿਰਲੇ ਦੀ ਅੱਖ ਸਵੇਰੇ ਖੁੱਲ੍ਹਦੀ ਹੈ, ਉਹ ਵੀ ਇੰਨੀ ਜਲਦੀ ਤੇ ਉਹ ਵੀ ਆਪਣੇ ਆਪ। ਜਦੋਂ ਤੁਹਾਨੂੰ ਇਹ ਸੰਕੇਤ ਮਿਲੇ ਕਿ ਸਵੇਰੇ ਜਲਦੀ ਸੁਬਾਹ ਤੁਹਾਡੀ ਅੱਖ ਖੁੱਲ੍ਹ ਜਾਂਦੀ ਹੈ ਤੇ ਤੁਹਾਨੂੰ ਲੱਗਦਾ ਕਿ ਮੈਂ ਉੱਠ ਕੇ ਨਹਾਵਾਂ ਤੇ ਆਪਣੇ ਪੀਰ ਮੁਰਸ਼ਿਦ ਦਾ ਚਿਰਾਗ ਰੌਸ਼ਨ ਕਰਾਂ ਤੇ ਉਹਨਾਂ ਦੀ ਇਬਾਦਤ ਕਰਾਂ, ਤਾਂ ਸਮਝੋ ਇਹ ਇੱਕ ਬਹੁਤ ਵੱਡਾ ਸੰਕੇਤ ਹੈ, ਜਿਹਦੇ ਨਾਲ ਪੀਰ ਮੁਰਸ਼ਿਦ ਤੁਹਾਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਅਸੀਂ ਤੁਹਾਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਨਾਲ ਜੁੜੋ ਤੇ ਪੀਰ ਮੁਰਸ਼ਿਦ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਇਹ ਸੰਕੇਤ 100 ਦੇ ਵਿੱਚੋਂ 10% ਲੋਕਾਂ ਨੂੰ ਮਿਲਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਪੀਰਾਂ ਫਕੀਰਾਂ ਦੀ ਇਬਾਦਤ ਤਾਂ ਕਰਦੇ ਨੇ, ਉਹਨਾਂ ਦੇ ਚਿਰਾਗ ਤਾਂ ਰੌਸ਼ਨ ਕਰਦੇ ਨੇ, ਪਰ ਸੱਚੇ ਦਿਲੋਂ ਨਹੀਂ ਕਰਦੇ। ਜਿਹੜਾ ਵੀ ਇਨਸਾਨ ਸੱਚੇ ਦਿਲੋਂ ਇਹ ਕੰਮ ਕਰਦਾ, ਉਹਨਾਂ ਨੂੰ ਹੀ ਪੀਰ ਮੁਰਸ਼ਿਦ ਇਹ ਸੰਕੇਤ ਦਿੰਦੇ ਨੇ। ਤਾਂ ਗੱਲ ਕਰਦੇ ਹਾਂ ਦੂਸਰੇ ਸੰਕੇਤ ਦੀ। ਇਹ ਸੰਕੇਤ ਤੁਹਾਨੂੰ ਸਾਰਾ ਦਿਨ ਮਿਲਦਾ ਰਹਿੰਦਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਕਿਉਂਕਿ ਪੀਰ ਮੁਰਸ਼ਿਦ ਇੰਨਾ ਬਰੀਕ ਸੰਕੇਤ ਦਿੰਦੇ ਨੇ ਕਿ ਆਪਾਂ ਨੂੰ ਵੀ ਸਮਝ ਨਹੀਂ ਆਉਂਦੀ। ਪਹਿਲਾਂ ਤੁਹਾਡਾ ਮਨ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ, ਤੁਹਾਨੂੰ ਹਰੇਕ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਸੀ, ਤੁਸੀਂ ਜੋ ਵੀ ਕੰਮ ਕਰਦੇ ਸੀ ਉਸ ਦੇ ਵਿੱਚ ਅਜਿਹੀ ਮੁਸੀਬਤ ਆਉਂਦੀ ਸੀ ਕਿ ਉਹ ਕੰਮ ਉੱਥੇ ਹੀ ਰੁਕ ਜਾਂਦਾ ਸੀ। ਤੁਹਾਡੀ ਜ਼ਿੰਦਗੀ ਵਿੱਚ ਵਾਰ-ਵਾਰ ਦੁੱਖ ਤਕਲੀਫਾਂ ਆ ਰਹੀ ਸੀ, ਪਰ ਜਦੋਂ ਦਾ ਤੁਸੀਂ ਪੀਰਾਂ ਮੁਰਸ਼ਿਦਾਂ ਨੂੰ ਮੰਨਣਾ ਸ਼ੁਰੂ ਕੀਤਾ, ਉਹ ਵੀ ਸੱਚੇ ਦਿਲੋਂ, ਉਦੋਂ ਦਾ ਤੁਹਾਡਾ ਮਨ ਬਹੁਤ ਹੀ ਜ਼ਿਆਦਾ ਪ੍ਰਸੰਨ ਰਹਿੰਦਾ। ਤੁਹਾਨੂੰ ਇੱਦਾਂ ਲੱਗਦਾ ਰਹਿੰਦਾ ਕਿ ਮੈਂ ਦੁਨੀਆ ਤੋਂ ਕੀ ਲੈਣਾ, ਮੇਰਾ ਆਪਣੇ ਪੀਰ ਮੁਰਸ਼ਿਦ ਨਾਲ ਰਿਸ਼ਤਾ ਹੈ, ਬਸ ਹੋਰ ਕੁਝ ਨਹੀਂ ਚਾਹੀਦਾ। ਮੇਰਾ ਪੀਰ ਮੁਰਸ਼ਿਦ ਹੀ ਮੇਰੇ ਲਈ ਸਭ ਕੁਝ ਹੈ। ਤੁਹਾਡੇ ਮਨ ਦੇ ਵਿੱਚ ਹਮੇਸ਼ਾ ਆਪਣੇ ਪੀਰ ਮੁਰਸ਼ਿਦ ਦਾ ਨਾਮ ਚੱਲਦਾ ਰਹਿੰਦਾ। ਤੁਸੀਂ ਸਾਰਾ ਦਿਨ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰਦੇ ਰਹਿੰਦੇ ਹੋ। ਤੁਸੀਂ ਹਮੇਸ਼ਾ ਇਹ ਸੋਚਦੇ ਰਹਿੰਦੇ ਹੋ ਕਿ ਪੀਰ ਮੁਰਸ਼ਿਦ ਮੇਰਾ ਦੇਖ ਰਿਹਾ, ਉਹ ਸਭ ਕੁਝ ਮੇਰਾ ਦੇਖ ਰਿਹਾ। ਜੇ ਮੈਂ ਚੰਗਾ ਕਰਮ ਕਰਦਾ ਤਾਂ ਵੀ, ਜਾਂ ਮਾੜਾ ਕਰਮ ਕਰਦਾ ਤਾਂ ਵੀ। ਇਸ ਕਰਕੇ ਤੁਸੀਂ ਹਮੇਸ਼ਾ ਚੰਗੇ ਕਰਮ ਕਰਦੇ ਰਹਿੰਦੇ ਹੋ ਤੇ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰਦੇ ਰਹਿੰਦੇ ਹੋ ਤੇ ਤੁਹਾਡਾ ਮਨ ਹਮੇਸ਼ਾ ਸ਼ਾਂਤ ਤੇ ਪ੍ਰਸੰਨ ਰਹਿੰਦਾ ਤੇ ਤੁਹਾਨੂੰ ਲੱਗਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਹੈ। ਸ਼ਾਮ ਨੂੰ ਮੈਂ ਆਪਣੇ ਪਰਿਵਾਰ ਵਿੱਚ ਜਾਣਾ, ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਕਰਨੀ ਹੈ, ਬਸ ਹੋਰ ਕੁਝ ਨਹੀਂ ਚਾਹੀਦਾ। ਤੁਹਾਡੇ ਮਨ ਨੂੰ ਇਹਨਾਂ ਵਸਤੂਆਂ ਨਾਲ ਖੁਸ਼ੀ ਨਹੀਂ ਮਿਲਦੀ, ਚਾਹੇ ਪੈਸਾ ਵੀ ਹੋਵੇ, ਚਾਹੇ ਘਰ, ਚਾਹੇ ਗੱਡੀ। ਤੁਹਾਨੂੰ ਇੱਦਾਂ ਲੱਗਦਾ ਰਹਿੰਦਾ ਕਿ ਸਭ ਕੁਝ ਮਿਲ ਜੇਗਾ, ਬਸ ਮੈਂ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਕਰਦਾ ਰਵਾਂ। ਤੁਹਾਨੂੰ ਉਸੇ ਵਿੱਚ ਹੀ ਸਕੂਨ ਮਿਲਣ ਲੱਗ ਜਾਂਦਾ ਹੈ। ਇਹ ਦੂਸਰਾ ਸੰਕੇਤ ਬਹੁਤ ਹੀ ਵਿਰਲੇ ਲੋਕਾਂ ਨੂੰ ਮਿਲਦਾ ਹੈ, ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਸੌਂਦੇ ਸਮੇਂ ਵੀ ਕਰਦੇ ਰਹਿੰਦੇ ਨੇ, ਉਹਨਾਂ ਨੂੰ ਯਾਦ ਹਮੇਸ਼ਾ ਕਰਦੇ ਰਹਿੰਦੇ ਨੇ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਸੰਕੇਤ ਦੀ। ਵੀਡੀਓ ਦੇ ਅੰਤ ਦੇ ਵਿੱਚ ਇਹ ਨਾ ਭੁੱਲ ਜਾਇਓ ਕਿ ਅੰਤ ਵਿੱਚ ਇਹ ਵੀ ਗੱਲ ਕਰਨੀ ਹੈ ਕਿ ਆਪਾਂ ਇਹਨਾਂ ਤਿੰਨਾਂ ਸੰਕੇਤਾਂ ਤੋਂ ਬਾਅਦ ਕਿਹੜੀ ਖਾਸ ਗਲਤੀ ਨਹੀਂ ਕਰਨੀ, ਉਹ ਆਪਾਂ ਵੀਡੀਓ ਦੇ ਅੰਤ ਵਿੱਚ ਗੱਲ ਕਰਾਂਗੇ। ਤਾਂ ਗੱਲ ਕਰਦੇ ਹਾਂ ਤੀਸਰੇ ਸਭ ਤੋਂ ਖਾਸ ਸੰਕੇਤ ਦੀ। ਜਿਹੜਾ ਇਨਸਾਨ ਪੀਰਾਂ ਮੁਰਸ਼ਿਦਾਂ ਦੀ ਇਬਾਦਤ ਦੇ ਵਿੱਚ ਹੰਝੂ ਸਿੱਟਦਾ, ਉਹਨਾਂ ਦੀ ਇੰਨੀ ਯਾਦ ਆਉਂਦੀ ਹੈ ਕਿ ਅੱਖਾਂ ਦੇ ਵਿੱਚੋਂ ਆਪਣੇ ਆਪ ਹੰਝੂ ਆਉਣ ਲੱਗ ਜਾਂਦੇ ਨੇ। ਉਹਨਾਂ ਦਾ ਦਿਲ ਆਪਣੇ ਪੀਰ ਮੁਰਸ਼ਿਦ ਨਾਲ ਇੰਨਾ ਜੁੜ ਜਾਂਦਾ ਕਿ ਉਹ ਇਨਸਾਨ ਆਪਣੇ ਸਰੀਰ ਤੱਕ ਨੂੰ ਭੁੱਲ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਬੈਠਾ ਕਦੋਂ ਸੀ, ਕਿੰਨਾ ਸਮਾਂ ਹੋ ਗਿਆ, ਮੇਰੇ ਪੀਰ ਮੁਰਸ਼ਿਦ ਦੀ ਇਬਾਦਤ ਕਰਦੇ ਵਿੱਚ ਮੈਨੂੰ ਕਿੰਨਾ ਸਮਾਂ ਬੀਤ ਗਿਆ। ਉਹਨਾਂ ਨੂੰ ਕੁਝ ਯਾਦ ਨਹੀਂ ਰਹਿੰਦਾ, ਸਿਰਫ ਆਪਣੇ ਪੀਰ ਮੁਰਸ਼ਿਦ ਦਾ ਨਾਮ ਯਾਦ ਰਹਿੰਦਾ। ਫਿਰ ਪੀਰ ਮੁਰਸ਼ਿਦ ਨੂੰ ਵੀ ਖਿੱਚ ਪੈਂਦੀ ਹੈ ਤੇ ਪੀਰ ਮੁਰਸ਼ਿਦ ਆਪਣੇ ਮੁਰੀਦ ਨੂੰ ਆਪਣੇ ਦਰਸ਼ਨ ਦੇਣ ਆਉਂਦੇ ਨੇ। ਹੁਣ ਉਹ ਸਿੱਧਾ ਤਾਂ ਨਹੀਂ ਆ ਸਕਦੇ, ਫਿਰ ਉਹਨਾਂ ਨੂੰ ਸੁਪਨੇ ਵਿੱਚ ਦਰਸ਼ਨ ਦਿੰਦੇ ਨੇ। ਸੁਪਨੇ ਵਿੱਚ ਆ ਕੇ ਆਪਣੇ ਮੁਰੀਦ ਨੂੰ ਅਜਿਹੇ ਦਰਸ਼ਨ ਦਿੰਦੇ ਨੇ ਕਿ ਅਗਲੇ ਦਿਨ ਜਦੋਂ ਉਹ ਮੁਰੀਦ ਉੱਠਦਾ ਤਾਂ ਉਹਦਾ ਮਨ ਇੰਨਾ ਸ਼ਾਂਤ ਹੁੰਦਾ ਕਿ ਉਹਨੂੰ ਇੱਦਾਂ ਲੱਗ ਰਿਹਾ ਹੁੰਦਾ ਕਿ ਉਹ ਆਪਣੇ ਪੀਰ ਮੁਰਸ਼ਿਦ ਕੋਲ ਜਾ ਕੇ ਆਇਆ ਹੋਵੇ।
ਕਿਉਂਕਿ ਸੁਪਨੇ ਦੇ ਵਿੱਚ ਕਈ ਵਾਰ ਆਪਣੇ ਮੁਰੀਦ ਨਾਲ ਆ ਕੇ ਗੱਲਾਂ ਕਰਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਦਿੰਦੇ ਨੇ, ਜਿਹਦੇ ਨਾਲ ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਮੇਰੇ ਪੀਰ ਮੁਰਸ਼ਿਦ ਨੇ ਮੈਨੂੰ ਆਪਣੇ ਕੋਲ ਬੁਲਾਇਆ ਸੀ। ਜਦੋਂ ਤੁਹਾਨੂੰ ਇਹ ਤਿੰਨੋਂ ਸੰਕੇਤ ਮਿਲਣ ਤਾਂ ਸਮਝਿਓ ਐਸੀ ਰਹਿਮਤ ਹੋਏਗੀ ਕਿ ਕਦੀ ਸੋਚੀ ਨਹੀਂ ਹੋਣੀ। ਹੁਣ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਸਭ ਤੋਂ ਖਾਸ ਗੱਲ ਕਿ ਜਦੋਂ ਤੁਹਾਨੂੰ ਇਹ ਤਿੰਨ ਸੰਕੇਤ ਮਿਲਣ ਤਾਂ ਤੁਸੀਂ ਕੀ ਕਰਨਾ ਹੈ, ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਖਾਸ ਗਲਤੀ, ਕਦੀ ਕਿਸੇ ਨੂੰ ਦੱਸਣਾ ਨਹੀਂ, ਕਿਉਂਕਿ ਲੋਕ ਬਹੁਤ ਭੈੜੇ ਨੇ, ਨਜ਼ਰ ਵੀ ਲਾਉਂਦੇ ਨੇ, ਜੈਲਸ ਵੀ ਫੀਲ ਕਰਦੇ ਨੇ। ਆਪਾਂ ਆਪਣੇ ਦੋਸਤ ਸਮਝ ਕੇ ਉਹਨਾਂ ਨੂੰ ਸਾਰਾ ਕੁਝ ਦੱਸ ਦਿੰਦੇ ਹਾਂ, ਪਰ ਬਾਅਦ ਦੇ ਵਿੱਚ ਉਹ ਆਪਣਾ ਕੰਮ ਵਿਗੜ ਜਾਂਦਾ ਹੈ। ਇਸ ਕਰਕੇ ਕਦੀ ਵੀ ਕਿਸੇ ਨੂੰ ਵੀ ਇਸ ਤਿੰਨਾਂ ਸੰਕੇਤਾਂ ਬਾਰੇ ਨਹੀਂ ਦੱਸਣਾ, ਆਪਣੇ ਪੀਰ ਮੁਰਸ਼ਿਦ ਦੀ ਗੱਲ ਆਪਣੇ ਵਿੱਚ ਹੀ ਰੱਖਣੀ ਹੈ। ਦੂਸਰੀ ਖਾਸ ਗਲਤੀ ਤੁਸੀਂ ਕਿਹੜੀ ਨਹੀਂ ਕਰਨੀ, ਜਦੋਂ ਵੀ ਆਪਾਂ ਨੂੰ ਇਹ ਤਿੰਨੋਂ ਸੰਕੇਤ ਮਿਲਣ ਤਾਂ ਵਿੱਚ ਵਿੱਚ ਆਪਣੇ ਤੇ ਥੋੜਾ ਬੁਰਾ ਸਮਾਂ ਵੀ ਆਏਗਾ। ਪੀਰ ਮੁਰਸ਼ਿਦ ਦੇਖਣਗੇ ਕਿ ਇਹਦਾ ਵਿਸ਼ਵਾਸ ਬਿਲਕੁਲ ਪੱਕਾ ਹੈ। ਜਦੋਂ ਬੁਰਾ ਸਮਾਂ ਆਏਗਾ ਤੇ ਤੁਸੀਂ ਡੋਲਣਾ ਨਹੀਂ, ਆਪਣੇ ਪੀਰ ਮੁਰਸ਼ਿਦ ਤੇ ਆਪਣਾ ਵਿਸ਼ਵਾਸ ਕੱਚਾ ਨਹੀਂ ਕਰਨਾ। ਇਸ ਕਰਕੇ ਤੁਹਾਨੂੰ ਦੇਖਣਗੇ, ਪਰਖਣਗੇ ਤੇ ਫੇਰ ਰੰਗਣਗੇ। ਇਸ ਕਰਕੇ ਇਹ ਦੋ ਗਲਤੀਆਂ ਕਦੇ ਨਾ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।